ਵਾਓ, ਕਿੰਨਾ ਸੋਹਣਾ ਮੌਸਮ। ਦੁਪਹਿਰ ਦਾ ਟਾਈਮ ਆ, ਅਸੀਂ ਅੰਦਰਾਂ ਚੋਂ ਨਿਕਲੇ ਬਾਹਰ। ਵਾਹਿਗੁਰੂ ਸ਼ੁਕਰ ਆ ਤੇਰਾ। ਹਾਂਜੀ ਸਰਦਾਰ ਸਾਹਿਬ ਜੀ, ਕੀ ਕਹਿਣਾ ਚਾਹੋਗੇ?
ਕੀ ਕਹਿਣਾ?
ਕੀ ਕਹਿਣਾ ਹੈ? ਗੁੱਡ ਮੌਸਮ। ਵਾਓ, ਕਾਲੇ ਕਾਲੇ ਬਾਦਲ, ਹਨੇਰਾ ਹੀ ਹੋ ਗਿਆ।
ਮੀਂਹ ਪਊਗਾ ਬਣ ਲੱਗਦਾ।
ਇੱਧਰ ਵੇਖੋ, ਸਾਡੇ ਦੁਪੱਟੇ ਉੱਡ ਰਹੇ।
ਝੜੀ ਇਹਨੂੰ ਕਹਿੰਦੇ, ਝੜੀ।
ਸਾਵਣ ਆ ਗਿਆ ਤੇ ਸਾਵਣ ਵਾਲਾ ਮੌਸਮ ਬਣ ਗਿਆ ਨਾ। ਆਉਣ ਵਾਲਾ ਹੀ ਆ ਬਸ ਸਾਵਣ, ਥੋੜੇ ਕੁ ਦਿਨ ਹੀ ਰਹਿ ਗਏ ਮੈਨੂੰ ਲੱਗਦਾ।
24 ਹਾੜ ਸੀ ਕੱਲ।
ਫੁੱਲ ਵੀ ਵਾਵਾ ਖਿੱਚ ਲਿਆ ਕੰਮ।
31 ਹਾੜ ਹੋ ਗਿਆ।
5 ਦਿਨ ਹੀ ਰਹਿ ਗਏ ਫਿਰ। ਹਾੜ ਨੂੰ ਬਾਏ ਬਾਏ ਤੇ ਸਾਵਣ ਨੂੰ welcome. ਇਹ ਨਰੇਗਾ ਵਾਲੇ ਬੈਠੇ ਹੁਣ।
ਉਹ ਕਰਤਾ ਨਾ ਫਿਨਿਸ਼ ਉਹ।
ਹੈਂ?
ਉਹ ਤੋਂ ਵਿਚਾਲਿਓਂ ਕਰਤਾ ਫਿਨਿਸ਼।
ਵਿਚਾਰੇ ਮੀਨਸ ਫਿਨਿਸ਼ ਮੀਨਸ?
ਤੇ ਬੰਦ ਕਰਤਾ, ਮਿੱਟੀ ਪਾ ਦੀ ਜਿੰਨੀ ਪਾਉਣੀ, ਉਹ ਗਾਂਹ ਪਾਉਣੀ ਬਸ।
ਅੱਛਾ।
ਜਿੱਥੇ ਉਹ ਗੱਡੀ ਖੜੀ ਨਾ।
ਕਿੰਨੇ ਵੇਖੋ ਟਰੀ ਕਿੰਨੇ ਸੋਹਣੇ ਲੱਗਦੇ ਵੀਡੀਓ ਦੇ ਵਿੱਚ ਵੀ, ਵੈਸੇ ਵੀ। ਵੈਸੇ ਜ਼ਿਆਦਾ ਸੋਹਣੇ ਲੱਗਦੇ ਵੀਡੀਓ ਨਾਲੋਂ ਨਾ, ਜ਼ਿਆਦਾ ਸੰਘਣੇ ਸੰਘਣੇ।
ਹਰਿਆਲੀ ਹੋ ਗਈ ਨਾ ਇਹਦੇ ਕਰਕੇ।
ਹੈਂ?
ਮੀਂਹ ਪੈਣ ਲੱਗ ਪਏ, ਬੂਟੇ ਹਰੇ ਹੋ ਗਏ ਸਾਰੇ।
ਬੂਟਿਆਂ 'ਚ ਜਾਨ ਪੈ ਗਈ। ਹਾਂ, ਵਾਓ, ਕਿੰਨੇ ਸੋਹਣੇ ਲੱਗਦਾ ਸਾਰਾ। ਮੈਨੂੰ ਲੱਗਦਾ ਬੱਦਲ ਉੱਡ ਚੱਲਿਆ। ਪੈ ਕੇ ਜਾਈ, ਨਹੀਂ ਤਾਂ ਤੇਰੀ ਮੇਰੀ ਲੜਾਈ ਹੋ ਜਾਣੀ ਓ।
ਨਹੀਂ ਪਊ, ਪਊਗਾ ਮਾੜਾ ਮੋਟਾ ਤਾਂ।
ਇਧਰੋਂ ਬੱਦਲ ਆਇਆ, ਸੁੱਕਾ ਤਾਂ ਨਹੀਂ ਜਾਂਦਾ ਹੁੰਦਾ। ਇੱਧਰ ਵੇਖ, ਇੱਧਰ ਵੇਖ।
ਆਹ ਵੇ ਉਧਰ ਵੇ, ਆ ਵੇ।
ਹੂੰ।
ਆ ਪਿੱਛੇ ਵੇ ਮੀਂਹ, ਆ ਵੇ।
ਓ ਤੁਹਾਡਾ ਭਲਾ ਜੇ ਹਾਮਦਾ ਤਾਂ ਦੀਂਦਾ ਹੀ ਨਹੀਂ। ਅਮਨ ਤਾਂ ਭਿੱਜਣ ਡਈ ਹੋਣੀ ਵੇ ਮੀਂਹ 'ਚ।
ਬਹੁਤ ਜ਼ਿਆਦਾ ਮੀਂਹ ਆ।
ਆਵੇ ਇੱਥੇ ਕਿੰਨਾ ਤੇਜ਼ ਮੀਂਹ, ਵਾ।
ਇਹ ਭਲਾ।
ਡਰ ਗਏ, ਡਰ ਗਏ, ਡਰ ਗਏ।
ਪਾਣੀ ਵੜ
ਪਹਿਲਾਂ ਹੀ ਸ਼ਟਰ ਬੰਦ ਕਰਨ ਲੱਗ ਪਏ।
ਪਾਣੀ ਨਹੀਂ ਲੱਗਣਾ।
ਇੱਧਰ ਵੇਖੋ, ਬੱਦਲ ਜਾ ਰਿਹਾ, ਭੱਜੇ ਜਾ ਰਹੇ ਆ। ਮੈਂ ਚਾਹ ਪੀਂਦੀ ਪਈ ਸੀ, ਇੱਧਰ ਵੇਖੋ, ਚਾਹ ਰੱਖ ਕੇ ਮੈਂ ਕਿਹਾ ਮੌਸਮ ਦਾ ਇੰਜੋਏ ਕਰੀਏ ਪਹਿਲਾਂ। ਕੋਮਲ ਆਈ ਹੋਈ ਸੀ ਅੱਜ, ਗਈ ਹੋਈ ਆ, ਕਲਾਇੰਟ ਆਏ ਆ ਉੱਥੇ ਸਲੂਨ 'ਚ। ਤੇ ਮੈਂ ਕਿਹਾ ਚੱਲ ਮੈਂ ਓਨਾ ਚਿਰ ਉੱਪਰ ਦਾ ਵਿਊ ਦੇਖ ਕੇ ਆਈ। ਵਾਓ, ਝੋਨਾ ਕਿਵੇਂ ਲਹਿਰਾਉਂਦਾ। ਹਾਂ, ਜਾਨ ਪੈ ਗਈ। ਅੱਜ ਮੈਂ ਸਵੇਰੇ ਸਵੇਰੇ ਵੇਖਦੀ ਪਈ ਸੀ ਲਾਈਵ ਕਿਸੇ ਦਾ, ਫਤਿਹਗੜ੍ਹ ਸਾਹਿਬ ਬੜਾ ਤੇਜ਼ ਮੀਂਹ, ਛਤਰੀਆਂ ਲੈ ਕੇ ਉਹਨਾਂ ਨੇ, ਛਤਰੀ ਲੈ ਕੇ ਇੱਕ ਲੇਡੀ ਨੇ ਲਾਈਵ ਕੀਤਾ। ਮੈਂ ਦੇਖ ਰਹੀ ਸੀ, ਮੈਂ ਕਿਹਾ ਹਾਏ ਰੱਬਾ, ਕਿੰਨਾ ਸੋਹਣਾ ਮੌਸਮ ਆ ਸਾਡੇ, ਕਦੋਂ ਇੰਨਾ ਵਧੀਆ ਹੋਊਗਾ ਮੌਸਮ। ਫਾਈਨਲੀ ਮੌਸਮ ਵਧੀਆ ਹੋ ਗਿਆ। ਓਏ, ਹੱਥ ਨੂੰ ਵਿੱਚੋਂ ਮੋਬਾਈਲ ਭੱਜਿਆ ਹੀ ਜਾਂਦਾ ਪਿਆ, ਇੰਨੀ ਤੇਜ਼ ਹਨੇਰੀ ਹੋ ਗਈ। ਵਾਓ, ਓ ਮਾਈ ਗॉड, ਦੁਪੱਟਾ, ਦੁਪੱਟਾ ਗਿਆ, ਦੁਪੱਟਾ ਉੱਡ ਚੱਲਿਆ ਸੀ ਮੇਰਾ। ਇੰਨੀ ਹਵਾ। ਚਲੋ ਮਨਾ ਥੱਲੇ।
ਡਰ ਲੱਗਦਾ ਏ ਬੜਾ, ਛਾਂ ਛਾਂ ਆਈ ਮੰਮੀ। ਵਾਓ YouTube family, ਅੱਜ ਮੇਰਾ ਸੂਟ ਮੈਂ ਨਵਾਂ ਪਾਇਆ ਤੇ ਰੱਬ ਵੀ ਖੁਸ਼ ਹੋ ਗਿਆ। ਇਹ ਮੈਂ ਸੂਟ ਤਾਂ ਪਾਇਆ ਏ, ਅੱਜ ਅਸੀਂ ਵੀਡੀਓ ਸ਼ੂਟ ਕਰਨੀਆਂ ਸੀ ਤਾਂ ਕਰਕੇ ਰੱਬ ਨੇ ਵੀ ਠੰਡਾ ਕਰਤਾ। ਅੱਜ ਰੁੱਖ ਵੀ ਡਿੱਗਣਗੇ ਹਨਾ।
ਮੀਂਹ ਆ ਗਿਆ ਫਿਰ ਡਿੱਗਣਗੇ।
ਹਾਂ,
ਬੱਤੀ ਵੀ ਨਹੀਂ ਆਉਣੀ 4 ਦਿਨ।
ਮੋਟਰਸਾਈਕਲ ਹੌਲੀ ਹੌਲੀ ਚਲਾਉਂਦੇ ਪਏ ਸਾਰੇ, ਹਵਾ ਪੈਂਦੀ ਨਹੀਂ ਨਾ ਅੰਦਰੋਂ। ਮੈਨੂੰ ਲੱਗਦਾ ਮੀਂਹ ਟਲ ਗਿਆ, ਟੇਢਾ ਟੇਢਾ ਲੰਘ ਜਾਣਾ ਹੋਵੇ।
ਆਉਣ ਲੰਘ ਗਿਆ ਹੋਵੇ।
ਹਾਂ, ਵੈਸੇ ਵਧੀਆ ਮੌਸਮ ਠੰਡਾ ਹੋਣਾ ਚਾਹੀਦਾ। ਮੌਸਮ ਠੰਡਾ ਹੋ ਜਾਏ, ਮੀਂਹ ਭਾਵੇਂ ਨਾ ਆਏ।
ਆਵੇ ਆ ਉੱਥੇ ਮੀਂਹ ਆਉਣਾ ਆ, ਮੀਂਹ ਆ ਸਾਰਾ ਵੇ। ਯੈਸ।
ਕਿੰਨਾ ਸੋਹਣਾ ਮੌਸਮ।
ਇਹ
ਵੇਖੀ ਕਿਵੇਂ ਐ ਲੱਗਦਾ ਉਹ ਤੇ ਜਿਵੇਂ ਲੱਗਦਾ ਨਾ ਜ਼ਿਆਦਾ ਮੀਂਹ ਪੈਂਦਾ ਪਿਆ ਉਹ ਉੱਥੇ।
ਭੂਰ ਆ ਨਾ ਯਾਰ, ਇਹ ਮੀਂਹ ਫਸਲ ਨੂੰ ਲੱਗਦਾ ਬਹੁਤ ਇਹੋ ਜਿਹਾ ਮੀਂਹ ਦਾ।
ਇਹ ਨਾ ਜਿਵੇਂ ਪਹਾੜਾਂ 'ਚ ਨੀ ਮੀਂਹ ਪੈਂਦਾ ਹੁੰਦਾ, ਉਹ ਟਾਈਪ ਦਾ ਹੈ।
ਹਾਂ, ਹੇਮਕੁੰਟ ਹੇਮਕੁੰਟ ਸਾਹਿਬ ਐਵੇਂ ਪੈਂਦਾ ਹੁੰਦਾ, ਇੰਨਾ ਇੰਨਾ ਕੁ ਪੈਂਦਾ, ਹਟ ਪਈ ਜਾਂਦਾ ਇੰਨਾ ਇੰਨਾ।
ਹਾਂ, ਐ ਹਾਂ।
ਭਿੱਜੀ ਜਾਈਦਾ, ਭਿੱਜ ਗਏ ਸੁੱਕ ਗਏ ਭਿੱਜ ਗਏ, ਐਂ ਹੁੰਦਾ ਉੱਥੇ।
ਹੂੰ, ਐਤਕੀ ਆਪਣੇ ਵੀ ਮੌਸਮ ਉਵੇਂ ਦਾ ਹੀ ਰਿਹਾ ਸਾਰਾ ਮਹੀਨਾ।
ਇਹ ਠੀਕ ਰਿਹਾ ਮੌਸਮ, ਥੋੜੇ ਦਿਨ ਗਰਮੀ ਪਈ, 10 ਕੁ ਦਿਨ ਪਈ ਗਰਮੀ।
ਸਿੱਲਾ ਸਿੱਲਾ ਜਿਹਾ, ਹਾਂ, ਸਿੱਲਾ ਸਿੱਲਾ। ਹਾਂ, ਮਸਾਂ 10 ਕੁ ਦਿਨ।
ਗਰਮੀ ਇੰਨੀ ਕੁ ਤਾਂ ਪੈਂਦੀ ਹੁੰਦੀ ਨਾ।
ਪੂਰਾ ਆ ਗਿਆ ਮੀਂਹ ਤਾਂ ਫਿਰ ਹੈ।
ਮੀਂਹ ਐ ਖੜਵਾ ਪੈਣ ਡਿਆ ਪੂਰਾ।
ਆ ਕਣੀਆਂ ਨਹੀਂ ਵਿੱਚ ਦੀਂਦੀਆਂ, ਇਹ ਕਿਵੇਂ ਦਿਸਣਗੀਆਂ? ਆ ਹੁਣ ਦਿਸਣੀਆਂ ਬਸ, ਜ਼ੂਮ ਕੀਤਾ ਪਤਾ ਲੱਗਦਾ।
ਆਵੇ ਦੀ
ਹੂੰ,
ਪਿੰਦੇ ਦੀ ਕੋਠੀ ਵੀ ਦਿਸਣ।
ਕੋਠੀ ਦੇ ਵਿੱਚ ਹੀ ਰੁੱਖ ਉੱਗਾ ਹੈ ਵੇਲਾ।
ਧਰੇਕ ਡਿੱਗੀ ਤੂੰ ਵਿੱਚੇ ਹੀ ਡਿੱਗੂਤੀ।
ਇਹਨੂੰ ਚਾਹੀਦਾ ਸੀਗਾ ਇੱਥੇ ਬਣਾਉਂਦਾ ਵਧੀਆ ਕੋਠੜੀ ਹੈ ਨਾ, ਜਿਵੇਂ ਹੁਣ ਅੱਜ ਕੱਲ੍ਹ ਲੋਕ ਬਣਾਉਂਦੇ। ਇੰਨੀ ਪੈਲੀ ਵਾਲੇ ਬੰਦੇ ਨੂੰ ਤਾਂ ਚਾਹੀਦੀ ਵੀ ਆ। ਇੱਧਰਲੀ ਲੋਕੇਸ਼ਨ ਬੜੀ ਅੱਤ ਬਣਦੀ ਹੈ ਨਾ, ਇੱਧਰ ਦੇਖੀ ਐ ਸਿੱਧੀ ਹਾਂ ਤੱਕ।
ਹਰਿਆਲੀ ਹੈ ਨਾ ਫਿਰ। ਇੱਥੇ ਹੈਗਾ ਨੀ ਨਾ ਕੁਛ।
ਹਾਂ, ਸਿੱਧਾ ਟੱਕ ਤੇ।
ਚੱਲ।
ਹੂੰ ਹੂੰ। ਕਲੀ ਕਲੀ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਚਿੱਟੇ ਮੂੰਹ ਜਵਾਈ ਦਾ, ਜਵਾਈ ਮੇਰਾ ਕੋਈ ਤੇ ਅੱਗੇ ਪਤਾ ਨਹੀਂ ਗੋਰਿਲਾ ਜੱਟ ਵੀ ਸੇਠ ਵੀ ਪਿੰਨੀਆਂ ਖੂਨ ਕਰਦਾ ਟੈਲੀਫੋਨ, ਟੈਲੀਫੋਨ ਦੀ ਤਾਰ ਨਹੀਂ, ਤੈਨੂੰ ਮੇਰਾ ਪਿਆਰ ਨਹੀਂ।
ਨਹੀਂ ਨਹੀਂ, ਐਵੇਂ ਨਹੀਂ ਕਹਿਣਾ। ਬੜਾ ਕਮੀ।
ਅੱਜ ਬਰਸਾਤ ਦਾ ਮੌਸਮ ਤੇ YouTube family, ਕਦੇ ਕਦੇ ਇੰਜੋਏ ਕਰ ਲੈਣਾ ਚਾਹੀਦਾ। ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਕਿਹੜਾ ਪਲ ਆਪਣਾ ਆਖਰੀ ਪਲ ਹੋਵੇ। ਸੋ ਹਰੇਕ ਪਲ ਨੂੰ ਇੰਜੋਏ ਕਰ ਲੈਣਾ ਚਾਹੀਦਾ। ਅੱਜ ਅਸੀਂ ਇੱਥੇ ਬਣਾਈਆਂ ਸ਼ਾਰਟ ਵੀਡੀਓ ਤੇ ਸਾਡੀ ਮਦਦ ਕੀਤੀ ਅੱਜ ਸਰਦਾਰ ਸਾਹਿਬ ਨੇ। ਸ਼ਾਰਟ ਵੀਡੀਓ ਬਣਾਈਆਂ ਸੀ, ਅਪਲੋਡ ਕਰਾਂਗੇ ਤੇ ਸਰਦਾਰ ਸਾਹਿਬ ਨੇ ਬਣਾਈਆਂ, ਸਾਡੇ ਨਾਲ ਕੀਤੀ ਹੈਲਪ। ਬੱਚੇ ਅੱਜ ਘਰੇ ਨਹੀਂ ਸੀ ਹੈਗੇ। ਕਿਵੇਂ ਕਮਲ, ਕੀਤਾ ਇੰਜੋਏ?
ਬਹੁਤ ਜ਼ਿਆਦਾ।
ਅਸੀਂ ਆਪਦੇ ਨਵਾਂ ਸੂਟ ਖਰਾਬ ਕਰ ਰਹੇ ਹਾਂ, ਵੇਖੋ YouTube family.
ਮਜ਼ਾ ਆਇਆ। ਸਹੀ ਗੱਲ ਆ।
ਦੁਪੱਟਾ ਵਿਚਾਰਾ ਇਕੱਠਾ ਹੋ ਗਿਆ।
ਸਹੀ ਗੱਲ ਆ, ਪਾਣੀ ਲੱਗ ਲੱਗ ਕੇ।
ਨਿੱਕੀ ਨਿੱਕੀ ਕਣੀ ਪੈ ਰਹੀ ਹੈ ਤੇ ਅਸੀਂ ਫਿਰ ਵੀ ਅਸੀਂ ਸੋਚਿਆ ਚਲੋ ਕਦੇ ਕਦੇ ਹਨਾ ਇੰਜੋਏ ਕਰ ਲੈਣਾ ਚਾਹੀਦਾ।
ਸਹੀ ਗੱਲ ਆ। ਹਾਂਜੀ, ਨਾਲੇ ਪੰਛੀਆਂ ਦੀਆਂ ਆਵਾਜ਼ਾਂ ਕਿੰਨੀਆਂ ਸੋਹਣੀਆਂ।
ਬਹੁਤ ਵਧੀਆ ਹਨਾ, ਪੰਛੀ ਇੰਨੇ ਖੁਸ਼ ਹੋ ਗਏ ਆ ਨਾ।
ਸਹੀ ਗੱਲ ਆ।
ਮੀਂਹ ਦਾ ਕਰਕੇ।
ਹਾਂਜੀ, ਬਹੁਤ ਵਧੀਆ।
ਹਾਂ, ਬਹੁਤ ਵਧੀਆ ਮੌਸਮ ਹੋ ਗਿਆ ਏ, ਨਿੱਕੀ ਨਿੱਕੀ ਕਣੀ ਪੈਂਦੀ ਪਈ ਆ।
ਸਹੀ ਗੱਲ ਆ।
ਪੰਛੀ ਦੀਂਹਦੇ ਨਹੀਂ, ਬਸ ਆਵਾਜ਼ਾਂ ਆ ਰਹੀਆਂ।
ਆਵਾਜ਼ਾਂ ਆਉਂਦੀਆਂ ਪਈਆਂ ਨੇ, ਹਾਂਜੀ।
ਇੰਨਾ ਦਰਖਤਾਂ ਤੋਂ ਆਉਂਦੀਆਂ ਇੱਧਰ ਜੇ ਕਿਤੇ ਲੁਕੇ ਬੈਠੇ। ਅੱਜ ਚਿੜੀਆਂ ਬਹੁਤ ਸੋਹਣੀਆਂ ਵੇਖੀਆਂ ਸਵੇਰੇ।
ਅੱਛਾ।
ਆਪਣੇ ਉਹ ਬਾਲਕਨੀ ਚ ਆ ਗਈਆਂ, ਬੜੀਆਂ ਹੀ ਸੋਹਣੀਆਂ। ਉਦੋਂ ਗਲਤੀ ਕੀਤੀ ਆਪਾਂ ਵੀਡੀਓ ਬਣਾਉਣੀਆਂ ਸੀ।
ਰੰਗ ਬਰੰਗੀਆਂ ਹੋਣੀਆਂ ਵਾ।
ਉਹ ਸੀਗੀਆਂ ਬਰਾਊਨ ਜੀਆਂ ਚਿੜੀਆਂ ਤੇ ਉਹਨਾਂ ਦੀਆਂ ਅੱਖਾਂ ਬਲੂ ਸੀ।
ਜਿਵੇਂ ਪੂਰੀਆਂ ਮੱਝਾਂ ਹੁੰਦੀਆਂ ਸੀ ਜਿਵੇਂ ਦੀਆਂ ਐਵੇਂ ਦੀਆਂ।
ਹਾਂ, ਕਰ ਲਾ ਸਕੂਲ ਦਾ ਕੰਮ। ਮੇਰੀ ਬਿੱਲੀ ਮੈਨੂੰ ਵੀ ਆਊ।
ਦੇਖ ਲਓ ਗਾਇਸ, ਕਿੰਨਾ ਗੁੱਸਾ ਕਰ ਰਹੇ ਨੇ।
ਤੇ ਗੁੱਸਾ ਤੁਹਾਡੇ ਤੇ ਨਹੀਂ ਕਰਨਾ ਤੇ ਹੁਣ ਮੈਂ ਆਪਣੇ ਆਪ ਤੇ ਕਰਾਂ?
ਯੈਸ, ਕਰੋ।
ਫੋਨ ਵੇਖਣ ਡਿਆ ਤੇ ਰਾਤ ਨੂੰ ਮੁੜ ਕੇ ਨਾ ਕਰੂਗਾ, ਲਿਖਣ ਬਹਿ ਜਾਊਗਾ ਪੇਜਸ, ਹਾਏ ਮੇਰੇ ਨਹੁੰ ਘਸ ਗਏ, ਨਹੁੰ ਤਾਂ ਖਾ ਖਾ ਕੇ ਘਸ ਗਏ।
ਇੱਧਰ ਆਓ। ਤੇ ਗਾਇਸ, ਇਹਨਾਂ ਦੀ ਗੱਲ ਨੂੰ ਇਗਨੋਰ ਕਰਿਓ, ਐਵੇਂ ਦਾ ਮੈਂ ਕੱਖ ਨਹੀਂ ਕਰਦਾ। ਆ ਵੀ ਚਵਲ ਜਿਹਾ ਏਅਰਪੋਡਸ ਲਾ ਕੇ ਮੀਟ ਬਣਾ ਆ ਗਈ। Meat, meat, where is meat? Chicken, chicken ਬਣਾ ਰਿਹਾ ਹੈ। ਤੇ ਸਾਡੇ ਫਾਈਨੈਂਸ਼ੀਅਲ ਕੰਡੀਸ਼ਨ ਵੇਖੋ ਸਾਡੀ ਗਾਇਸ। ਡੱਬੀ ਕਿੱਥੇ ਮੰਮੀ, ਡੱਬੀ? ਆ ਚੱਕੋ। ਆ ਕੰਮ ਨਹੀਂ ਉਹਦਾ ਖਰਾਬ ਲਾਈਟਰ।
ਡੱਬੀ ਉੱਥੇ ਹੀ ਹੈ ਕਿ ਡੱਬੀ ਮੰਮੀ ਨਾਲ ਚੁੱਕੀ ਫਿਰਦੀ ਆ? ਕਿਉਂ ਨਾ ਹੋਵੇ।
ਗਾਇਸ, ਆ ਹੈ ਚਾਵਾਂ।
ਇੱਧਰ ਵੇਖੋ, ਇੱਕ ਨੈਸ਼ ਬੰਦਾ ਕਰ ਰਿਹਾ ਕੁਕਿੰਗ ਤੇ ਲਾਈਟ ਜਮਾਂ ਹੀ ਚਲੀ ਗਈ, ਇਨਵੇਟਰ ਵੀ ਬੰਦ ਹੋ ਗਿਆ।
ਯੈਸ।
ਇਨਵੇਟਰ ਹੁਣੇ ਤਾਂ ਜਨਰੇਟਰ ਚੱਲਦਾ ਸੀ ਤਾਂ ਵੀ। ਅੱਜ ਮੌਸਮ ਹੋਇਆ ਠੰਡਾ ਤੇ ਇਹਨਾਂ ਨੇ ਆਪਦਾ ਚਿਕਨ ਚੜਾ ਲਿਆ। ਬੱਕਰਾ, ਬੱਕਰਾ, ਬੱਕਰਾ। ਤੂੰ ਖਾਏਗਾ ਬੱਕਰਾ? ਬੱਕਰਾ ਖਾਏਗਾ?
ਬਿਲਕੁਲ।
ਮੈਂ ਵੀ ਬੱਕਰਾ ਖਾਣਾ, ਬੱਕਰਾ।
ਤੁਸੀਂ ਆਂਡਾ ਤਾਂ ਤਾਲੋ, ਬਤਰੇ ਦਾ ਆਂਡਾ।
ਨਹੀਂ, ਮੈਂ ਬਤੜਾ ਤਾਣਾ ਹੈ, ਸਿੱਧਾ ਹੀ ਬਤੜੇ ਤੇ।
ਮੈਂ ਕੁੱਕੜ ਦਾ ਆਂਡਾ।
ਮੈਂ ਆਂਦਾ ਨਹੀਂ ਸ਼ੁਰੂ ਕਰਨਾ, ਮੈਂ ਸਿੱਧਾ ਬਤੜੇ ਤੇ ਹੀ ਜਾਣਾ।
ਬਤਰਾ, ਬਤਰਾ।
ਉਧਰ ਵੇਖੋ ਗਾਇਸ, ਜਿਹੜੀ ਅੱਜ ਮੀਂਹ ਨਾਲ ਹੋਇਆ ਬੁਰਾ ਹਾਲ ਤੇ ਘਾਹ ਹੋਇਆ ਹਰਿਆ ਭਰਿਆ, ਕੱਲ ਤੱਕ ਸੀ
ਖੱਟਾ ਖੱਟਿਆ।
Yellow yellow. ਪੁਲ ਦਾ ਕੰਮ ਚੜ ਚੱਲਿਆ ਸਿਰੇ ਸਿਰੇ ਸਿਰੇ।
ਸਿਰੇ ਨਹੀਂ, ਸਟਾਰਟਿੰਗ ਹੋਈ ਹੈ ਇਹ ਤਾਂ ਬ్రో, ਸਾਲ ਡੇਢ ਲੱਗ ਜਾਣਾ।
ਬਹੁਤ ਕਿੰਨਾ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਪੈਸੇ ਨੂੰ ਤਾਂ ਚੜਾਂਗੇ, ਤਾਂ ਚੜਾਂਗੇ।
ਆਵੇ ਤੂੰ ਵੀ ਤੀਜਾ ਪੈੜ ਫੜਿਆ ਨਹੀਂ ਇਧਰ। ਆ ਜਾ ਏ, ਮੇਰੇ ਸਾਹਮਣੇ ਦੋ
ਹਾਂ ਹਾਂ, ਖਾਦੇ ਆ। ਗਿਵ ਮੀ ਬੈਕ। ਦੇ ਦੇ, ਦੇ ਦੇ। ਨਾ ਖਾਓ ਕੁੱਤੇ ਕੁੱਤੇ।
ਨਹੀਂ ਤਾਂ ਖੁੱਲ ਗਿਆ। ਤੁਹਾਡੇ ਸਾਹਮਣੇ ਕੋਈ ਇਹਨੇ ਖਾਦਾ?
ਕਮਾਲ ਹੋ ਗਈ ਜਗਸੀਰ, ਕਿਉਂ ਇਹ ਖਾਣ ਵਾਲੀ ਚੀਜ਼ ਆ?
ਨਹੀਂ, ਮੈਂ ਕਦੋਂ ਖਾ ਫਿਰ ਲਿਆਉਂਦੀ ਕਦੋਂ?
ਆਵੇ ਤੇਰੇ ਇਹ ਤਰੀਕੇ ਨਾਲ ਖਾਈਦੇ, ਤਰੀਕੇ ਨਾਲ ਖਾਈਦੇ ਆ।
ਨਹੀਂ, ਮੈਂ ਹੁਣ ਹੀ ਫੜਿਆ।
ਇੱਕ ਅੱਧਾ ਹੋਇਆ ਜਦੋਂ। ਆਹ ਵੇਖੋ, ਇਹਨਾਂ ਦੀ ਕੁਕਿੰਗ ਕਰਕੇ ਆਇਆ।
ਮੇਰੇ ਸਾਹਮਣੇ ਟਾਈਗਰ ਜਿਹੜੇ ਖਾਦੇ ਸੀਗੇ ਉਹ।
ਮੈਂ ਤੇਰੇ ਸਰਾਣੇ ਚੁੱਕ ਕੇ ਲਿਆਈ ਆ ਦੋ ਪੈਕਟ, ਥੱਲੇ ਡਿੱਗੇ ਖਲਾਰਾ।
ਦੋ ਬੜੇ ਨੇ ਖਾਦੇ, ਇਹਨੇ ਖਾਦੇ ਆ।
ਇੱਕ ਪੈਕਟ ਖਾਦਾ ਮੈਂ, ਇੱਕ ਇਹਨੇ ਖਾਦਾ।
ਨਹੀਂ, ਇਹ ਹੁੰਦਾ ਕਿਤੇ ਖਾ ਲੈ, ਕਮਲਿਆਂ ਵਾਂਗੂ ਖਾਧੀ ਜਾਣੇ।
ਮੈਂ ਦਿਨ ਚ ਦਿਨ ਚ ਇੱਕ दिन में एक खाया, एक टाइगर खाया इसने मेरे सामने, एक टाइगर खाया।
ਰੋਟੀ ਖਾਓ ਹਾਂ, ਜਿਹੜੀ ਖਾਣ ਵਾਲੀ ਚੀਜ਼ ਆ। ਮੈਨੂੰ ਤਾਂ ਉਂਝ ਹੀ ਤੇਜ਼ਾਬ ਬਣ ਜਾਂਦਾ ਇਹਨਾਂ ਨਾਲ। ਤੇਰੇ ਡੈਡੀ ਨੂੰ ਦਵਾਈਆਂ ਖਵਾ ਕੇ ਹਟੀ, ਉਹ ਵੀ ਖਾਂਦਾ ਨਾ ਹੁਣ ਅੱਜ ਤੋਂ ਬਾਅਦ ਬਿਸਕੁਟ।
ਫਿਰ ਸਾਡਾ ਪਾਚਣ ਆ।
ਪਾਚਨ ਤੇ ਵੇਖੀ, ਪਾਚਨ ਸਾਡੇ ਨਾਲ ਤਾਂ ਘੱਟ ਹੀ ਆ। ਤੇ ਆਪਾਂ ਕਰ ਲਈਆਂ ਡਰੈਸਾਂ ਚੇਂਜ। ਨਵੇਂ ਸੂਟ ਦੇ ਵਿੱਚ ਰਹਿਣਾ YouTube family ਬੜਾ ਔਖਾ ਜੇ। ਅੱਜ ਅਸੀਂ ਵੀਡੀਓ ਬੜੀਆਂ ਬਣਾਈਆਂ, ਦੋ ਤਿੰਨ ਬਣਾ ਲਈਆਂ ਵੀਡੀਓ। ਫੜੀ ਕੈਮਰਾ ਬਣਾ ਲਈ।
ਤੇ ਗਾਇਜ਼, ਇਹਨਾਂ ਦੀ ਗੱਲ ਨੂੰ ਕਰੋ ਇਗਨੋਰ। ਮੈਂ ਸਕੂਲੋਂ ਤੇ ਕ੍ਰਿਕਟ ਖੇਡੀਏ।
ਨਹੀਂ, ਚੱਲ
ਖੇਡਣੀ ਪੱਖਾ ਕਦੋਂ? ਪਹਿਲੇ ਗੱਲ ਦੱਸੋ, ਪੱਖਾ ਕਦੋਂ ਨਹੀਂ ਔਨ ਕੀਤਾ ਹੋਇਆ?
ਮੇਰੀ ਗੱਲ ਸੁਣੋ YouTube family, ਹੁਣ ਅਸੀਂ ਵਲੌਗ ਦਾ ਇੱਥੇ ਕਰਦੇ ਐਂਡ। ਤੇ ਅੱਜ ਨਵਾਂ ਸੂਟ ਤਾਂ ਪਾਇਆ ਸੀ ਕਿਉਂਕਿ ਉਹਦੇ ਵਿੱਚ ਵੀਡੀਓ ਬਣਾਈਆਂ ਸੀ ਕਾਫੀ, ਮੌਸਮ ਦਾ ਵੀ ਪੂਰਾ ਆਨੰਦ ਲਿਆ। ਤੇ ਅੱਜ ਮੈਂ ਕਿਹਾ ਮੌਸਮ ਵਧੀਆ ਤੇ ਅੱਜ ਦੋ ਤਿੰਨ ਵੀਡੀਓ ਬਣਾ ਲਈਏ, ਸ਼ਾਰਟ ਵੀਡੀਓ ਬਣਾਈਆਂ ਸਿਓ ਸਿਆਲੀਆਂ। ਤੇ ਅੱਜ ਪੂਰਾ ਫੰਕਸ਼ਨ ਕੀਤਾ। ਤੇ ਹੁਣ ਇਹ ਆਪਦਾ ਕੁਕਿੰਗ ਇਹਨਾਂ ਦੀ ਹੋ ਗਈ, ਸਮਝ ਲਓ ਸਿਰਫ ਮੈਂ ਰੋਟੀ ਬਣਾਉਣੀ ਆ, ਕੰਮ ਨਿਬੜ ਗਿਆ ਸਾਰਾ। ਤੇ ਇੱਥੇ ਕਰਦੇ ਹਾਂ ਵਲੌਗ the and.
ਸਤਿ ਸ਼੍ਰੀ ਅਕਾਲ।